ਆਮ ਆਦਮੀ ਪਾਰਟੀ ਦੇ ਲੋਕ ਸਭਾ ਹਲਕਾ Sangrur ਤੋਂ ਉਮੀਦਵਾਰ Bhagwant Mann ਦਾ ਕਹਿਣਾ ਹੈ ਕਿ Akali Dal ਵਿੱਚ ਸ਼ਾਮਲ ਹੋਣ ਵਾਲੇ Jagmeet Singh Brar ਉਹਨਾਂ ਦੇ ਸੰਪਰਕ ਵਿੱਚ ਵੀ ਸਨ ਤੇ ਉਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣਾ ਚਾਹੁੰਦੇ ਸਨ, ਪਰੰਤੂ ਉਹਨਾਂ ਨੇ ਇਸ ਵੱਲ ਧਿਆਨ ਨਹੀਂ ਦਿੱਤਾ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ Akali Dal ਨੂੰ ਲੋਕ ਸਭਾ ਚੋਣਾਂ ਲਈ ਦਸ ਉਮੀਦਵਾਰ ਵੀ ਨਹੀਂ ਮਿਲ ਰਹੇ।
ਜੀ, ਮੈਂ ਇਹ ਗੱਲ ਪਹਿਲਾਂ ਵੀ ਕਹੀ ਹੈ ਕਿ ਇੱਕ ਪਾਸੇ ਤਾਂ ਉਹ ਕਹਿੰਦੇ ਸੀਗੇ ਕਿ ਮੇਰੇ ਪਿਓ ਦੇ ਕਾਤਲ ਨੇ Akali Dal ਵਾਲੇ, ਤੇ ਮੈਂ ਪਹਿਲਾਂ ਵੀ ਇਹੀ ਕਿਹਾ ਸੀ ਕਿ ਸ਼ਾਇਦ ਆਪਣੇ ਪਿਓ ਦਾ ਬਦਲਾ ਲੈਣ ਗਏ ਹੁਣ ਉਧਰ, ਕਿ Akali Dal ਨੂੰ ਇੰਨਾ ਡੈਮੇਜ ਕਰ ਦਿਓ ਕਿ ਇਹ ਤਾਂ ਘੱਟੋ ਘੱਟ ਹਾਸ਼ੀਏ ਤੋਂ ਹੀ ਜਿਹੜਾ ਆਊਟ ਹੋ ਜੇ। ਸੋ ਲੋਕ ਅੱਜ ਕੱਲ੍ਹ ਇਹੋ ਜਿਹੇ ਲੀਡਰ ਜਿਹੜੇ ਬਾਰ-ਬਾਰ ਪਾਰਟੀਆਂ ਬਦਲਦੇ ਨੇ, ਵਫਾਦਾਰੀਆਂ ਬਦਲਦੇ ਨੇ, ਉਹਨਾਂ 'ਤੇ ਯਕੀਨ ਨਹੀਂ ਕਰਦੇ। ਉਹ ਤਾਂ ਮੇਰੇ ਮੇਰੇ ਨਾਲ ਵੀ ਇਨ ਟੱਚ ਰਹੇ ਨੇ ਪਿਛਲੇ ਦਿਨੀ ਕਿ ਸਾਨੂੰ ਆਮ ਆਦਮੀ ਪਾਰਟੀ 'ਚ ਲੈ ਲਓ, ਪਰ ਅਸੀਂ ਵਲੰਟੀਅਰ ਨਾਲ ਸਲਾਹ ਕਰਕੇ ਜਦੋਂ ਪਤਾ ਕੀਤਾ, ਉਹ ਕਹਿੰਦੇ ਨਹੀਂ ਜੀ, ਇਹਨਾਂ ਦੇ ਲੋਕ ਜਿਹੜੇ ਨੇ ਨਾ ਚੱਕਵਾਂ ਚੁੱਲ੍ਹਾ ਕਹਿੰਦੇ ਇਹਨਾਂ ਨੂੰ। ਇੱਥੋਂ ਸਿੱਧ ਹੋ ਸਕਦਾ ਨਾ, ਇੱਥੋਂ ਇਹ ਤਾਂ ਹੁਣ ਸਾਬਤ ਹੋ ਗਿਆ ਨਾ ਕਿ Akali Dal ਦਾ ਹਾਲ ਕੀ ਹੈ, ਕਿ ਉਹਨਾਂ ਨੂੰ ਦਸ ਟਿਕਟਾਂ ਦੇਣੀਆਂ ਨੇ, ਤਿੰਨ ਤਾਂ ਬੀਜੇਪੀ ਨੂੰ ਦੇਣੀਆਂ ਨੇ, ਉਹਨਾਂ ਨੂੰ ਦਸ ਟਿਕਟਾਂ ਦੇਣ ਵਾਸਤੇ ਬੰਦੇ ਨਹੀਂ ਲੱਭ ਰਹੇ। ਪਰਸੋਂ ਨੂੰ ਨੋਮੀਨੇਸ਼ਨ ਸ਼ੁਰੂ ਹੋ ਜਾਣਗੇ, ਹਜੇ ਤੱਕ ਪਤਾ ਨਹੀਂ ਹੈਗਾ ਹਰਸਿਮਰਤ ਕੌਰ ਕਿੱਥੋਂ ਲੜੂਗੀ। ਸੋ ਇਸ ਕਰਕੇ ਹੁਣ ਉਹਨਾਂ ਨੂੰ ਇੱਧਰੋਂ ਉੱਧਰੋਂ ਬੰਦੇ ਲਿਆਉਣੇ ਲਿਆ ਕੇ ਤੇ ਉਹਨਾਂ ਨੂੰ ਪੂਰੇ ਕਰਨੇ ਪੈ ਰਹੇ ਨੇ। ਸੋ ਇਹੀ ਬਾਕੀ ਸੁਖਬੀਰ ਬਾਦਲ ਦਾ ਤੁਹਾਨੂੰ ਪਤਾ ਹੀ ਹੈ, ਉਹ ਤਾਂ ਮੰਦਬੁੱਧੀ ਹੈਗਾ, ਤੇ ਚਲੋ ਕੁਛ ਵੀ ਬੋਲ ਦਿੰਦਾ, ਵੋਟਾਂ ਵੇਲੇ ਥੋੜ੍ਹਾ ਜ਼ਿਆਦਾ ਦਿਮਾਗ 'ਤੇ ਲੋਡ ਪੈ ਜਾਂਦਾ, ਉਹਦਾ ਗੁੱਸਾ ਨਾ ਕਰਿਆ ਕਰੋ ਯਾਰ।